ਚੋਣਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਿਆਰੀ ਕਰ ਲਿੱਤੀ ਗਈ ਹੋਈ ਹੈ। ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਕੀ ਤਿਆਰੀ ਕੀਤੀ ਗਈ ਹੈ, ਕਿਹੜੇ ਮਾਡਰਨ ਪੋਲਿੰਗ ਸਟੇਸ਼ਨ ਹੈ ਬਣਾਏ ਗਏ ਆ ਔਰ ਕਿੰਨਾ ਟੀਚਾ ਰੱਖਿਆ ਗਿਆ। ਸਰ, ਲਿਵਿੰਗ ਇੰਡੀਆ ਦੇ ਤੁਹਾਡਾ ਬਹੁਤ ਬਹੁਤ ਸਵਾਗਤ
thank you ਜੀ, ਧੰਨਵਾਦ।
ਹੈ। ਸਰ, ਦੇਖਿਆ ਜਾਵੇ ਤਾਂ ਕਿੰਨੇ ਮਾਡਰਨ ਪੋਲਿੰਗ ਸਟੇਸ਼ਨ ਬਣਾਏ ਗਏ, ਟੋਟਲ ਕਿੰਨੇ ਹੈਗੇ ਨੇ?
ਸਾਡੇ ਕੋਲ ਟੋਟਲ ਜਿਹੜਾ ਸਾਡਾ ਪਾਰਲੀਮੈਂਟਰੀ ਹਲਕਾ, ਉਹਦੇ 'ਚ 1903 ਪੋਲਿੰਗ ਬੂਥ ਨੇ ਤੇ ਜੇ ਅਸੀਂ ਫਿਰੋਜ਼ਪੁਰ ਦੇ ਵਿੱਚ ਗੱਲ ਕਰੀਏ ਤੇ ਸਾਡੇ ਕੋਲ ਚਾਰ ਜਿਹੜੀਆਂ ਅਸੈਂਬਲੀ ਕਨਸਟੀਚੁਐਂਸੀਆਂ ਨੇ। ਅਸੀਂ ਹਰ ਇੱਕ ਅਸੈਂਬਲੀ ਕਨਸਟੀਚੁਐਂਸੀ 'ਚ ਪੰਜ ਮਾਡਲ ਬੂਥ ਬਣਾਏ ਨੇ ਤੇ ਦੋ ਹੈਗੇ ਨੇ ਸਾਡੇ ਜਿਹੜੇ ਗ੍ਰੀਨ ਹੈ, ਜਿਹੜੇ ਦੋ ਪਿੰਕ ਨੇ, ਜਿਨ੍ਹਾਂ ਨੂੰ ਅਸੀਂ ਮੇਨਟੇਨ ਕਰਾਂਗੇ। ਪਿੰਕ ਵਿੱਚ ਸਿਰਫ ਲੇਡੀਜ਼ ਹੋਣਗੀਆਂ ਤੇ ਗ੍ਰੀਨ ਬੂਥ ਹੋਣਗੇ ਜਿੱਥੇ ਕੋਈ ਪਲਾਸਟਿਕ ਫ੍ਰੀ ਹੋਏਗਾ ਸਾਰਾ, ਉੱਥੇ ਕੋਈ ਪਲਾਸਟਿਕ ਦੀ ਵਰਤੋਂ ਨਹੀਂ ਕੀਤੀ ਜਾਏਗੀ, ਪਲਾਂਟਸ ਲੋਕਾਂ ਨੂੰ ਦਿੱਤੇ ਜਾਣਗੇ ਤੇ ਮਾਡਲ ਬੂਥ ਨੇ ਜਿੱਥੇ ਸਾਡਾ ਪੰਜਾਬ, ਪੰਜਾਬੀਅਤ, ਸਾਡਾ ਕਲਚਰ, ਸੱਭਿਆਚਾਰ ਨੂੰ ਦਿਖਾਇਆ ਜਾਊਗਾ।
ਸਰ, ਵੱਖਰਾ ਕੀ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹੀਟ ਵੇਵ ਚੱਲ ਰਹੀ ਹੈ, ਗਰਮੀ ਕਾਫੀ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿੱਦਾਂ ਧਿਆਨ ਰੱਖਿਆ ਜਾ ਰਿਹਾ?
ਹੀਟ ਵੇਵ ਨੂੰ ਅਸੀਂ ਕਾਊਂਟਰ ਕਰਨ ਦੇ ਲਈ ਹਰ ਪੋਲਿੰਗ ਬੂਥ ਦੇ ਬਾਹਰ ਸ਼ਮਿਆਨੇ ਲਗਾਏ ਨੇ, ਛਬੀਲ ਹੈ, ਪੱਖੇ ਰੱਖੇ ਨੇ, ਕੁਰਸੀਆਂ ਨੇ, ਵੀਲ ਚੇਅਰ ਹੈ, ਜਿਹੜੇ ਸਾਡੇ ORS ਜਿਹੜੇ ਘੋਲ ਹੁੰਦੇ ਨੇ ਉਹ ਰੱਖੇ ਹੋਏ ਨੇ ਤਾਂ ਕਿ ਲੋਕਾਂ, ਵਲੰਟੀਅਰ ਲਾਏ ਨੇ ਅਸੀਂ ਹਰ ਪੋਲਿੰਗ ਬੂਥ 'ਤੇ ਵਲੰਟੀਅਰ ਨੇ ਜਿਹੜੇ ਕਿ ਲੋਕਾਂ ਦੀ ਮਦਦ ਕਰਨਗੇ।
ਸਰ, ਸੁਰੱਖਿਆ ਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਕਿੱਦਾਂ ਧਿਆਨ ਰੱਖਿਆ ਜਾ ਰਿਹਾ, ਕਿਉਂਕਿ 1903 ਪੋਲਿੰਗ ਬੂਥ ਹੈ, ਹਾਲਾਂਕਿ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਹੈ, ਚਾਰੋਂ ਹਲਕਿਆਂ ਦੀ ਗੱਲ ਕਰੀਏ ਤਾਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਕਿੰਨੇ CCTV ਕੈਮਰੇ ਆ ਔਰ ਕਿੰਨੀ ਤੈਨਾਤੀ ਜਿਹੜੀ ਹੈ ਫੋਰਸ ਦੀ ਉਹ ਕੀਤੀ ਗਈ ਹੈ ਜੀ?
ਦੇਖੋ, ਹਰ ਇੱਕ ਜਿਹੜਾ ਪੋਲਿੰਗ ਬੂਥ ਦੇ ਉੱਤੇ ਕੈਮਰਾ ਇੱਕ ਤੇ ਜਿੱਥੇ ਤਿੰਨ ਤੋਂ ਵੱਧ ਨੇ ਉੱਥੇ ਪੋਲਿੰਗ ਸਟੇਸ਼ਨ ਦੇ ਬਾਹਰ ਵੀ ਕੈਮਰਾ ਲਗਾਇਆ ਗਿਆ ਹੈ। ਮਾਈਕਰੋ ਆਬਜ਼ਰਵਰਸ ਨੇ ਤੇ ਅਸੀਂ ਜਿੱਥੇ ਸਾਡੇ ਵਲਨਰੇਬਲ ਏਰੀਆਜ਼ ਨੇ ਉੱਥੇ ਫਲੈਗ ਮਾਰਚ ਕੀਤੇ ਨੇ, ਮੀਟਿੰਗਸ ਕੀਤੀਆਂ ਨੇ ਤਾਂ ਕਿ ਮਨੀ ਮਸਲ ਪਾਵਰ ਤੋਂ ਜਿਹੜਾ ਹੈਗਾ ਲੋਕਾਂ ਨੂੰ ਨਾ ਇਨਫਲੂਐਂਸ ਕੀਤਾ ਜਾ ਸਕੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਕਰਾਵਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਕਿੰਨੇ ਸੈਂਸਿਟਿਵ ਜਿਹੜੇ ਪੋਲਿੰਗ ਬੂਥ ਹੈਗੇ ਆ ਜਿਨ੍ਹਾਂ ਤੇ ਪੂਰੀ ਜਿਹੜੀ ਪੈਣੀ ਨਜ਼ਰ ਰੱਖੀ?
ਇਹ ਸਾਡੇ ਕੋਲ ਐਜ਼ ਏ DEO ਸਾਡਾ ਫਿਰੋਜ਼ਪੁਰ ਦੇ ਵਿੱਚ 249 ਹੈਗੇ ਨੇ ਵਲਨਰੇਬਲ ਨੇ ਪੋਲਿੰਗ ਬੂਥਸ ਤੇ ਸਟੇਸ਼ਨ ਹੋਏ ਤਾਂ ਪੋਲਿੰਗ ਸਟੇਸ਼ਨ 135 ਨੇ।
35। ਤਾਂ ਸਰ, ਪੂਰੀ ਤਿਆਰੀ ਜਿਹੜੀ ਆ ਹੋ ਚੁੱਕੀ ਹੈ ਔਰ ਉੱਥੇ ਕੱਲ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੋਊਗੀ ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਕੱਲ੍ਹ ਜਿਹੜਾ VOTING ਦਾ ਸਮਾਂ ਹੈ 1 ਜੂਨ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਤੁਸੀਂ ਵੋਟ ਕਾਸਟ ਕਰ ਸਕਦੇ ਹੋ।
ਕੀ ਅਪੀਲ ਕਰ ਰਹੇ ਹੋ ਜੀ? ਜੀ।
ਅਸੀਂ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਤੁਸੀਂ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾਓ, ਆਪਣੀ ਵੋਟ ਜ਼ਰੂਰ ਕਾਸਟ ਕਰੋ ਤੇ ਕੋਸ਼ਿਸ਼ ਕਰੋ ਵੀ ਸਵੇਰੇ ਜਲਦੀ ਵੋਟ ਪਾਓ, ਕਿਉਂਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ VOTING ਹੋਣੀ ਹੈ। ਵੀ ਸਵੇਰੇ ਤੁਸੀਂ ਆਪਣਾ ਗਰਮੀ ਵੀ ਘੱਟ ਹੋਊਗੀ ਤੇ ਤੁਸੀਂ ਵੋਟ ਕਾਸਟ ਕਰਨ ਤੋਂ ਬਾਅਦ ਕੋਈ ਆਪਣਾ ਹੋਰ ਕੰਮ ਤੁਸੀਂ ਦਿਨੇ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਪੂਰਾ ਦਿਨ ਤੁਸੀਂ ਤੁਹਾਡੇ ਕੋਲ ਅਵੇਲੇਬਲ।